Sat Shree Akal Ji ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander Bai vlog channel ਤੇ। ਲਓ ਵੀ ਆ ਗਿਆ ਅੱਜ ਉਹ ਕੰਮ ਜਿਹੜਾ ਹੋਇਆ ਸੀ, ਜਿਵੇਂ ਦਾ ਵਡਭਾਗੀ ਦਿਨ।
ਪੂੰਜੀ ਕਿੱਥੇ ਆ ਆਪਣੀ ਓਏ?
ਟਰਾਂਸਫਾਰਮ ਆਪਣਾ ਮਿਲ ਗਿਆ ਤੇ ਅੱਜ ਆਪਾਂ ਰੱਖਣਾ ਹੈ।
ਇੱਥੇ ਹੀ ਹੋਊ।
ਹੁਣ ਕੀ ਕਰਦਾ ਬਾਈ?
ਪੂੰਜੀ ਨੇ ਸੁੱਟਦਾ ਨਹੀਂ
ਨਹੀਂ, ਕੀ ਕੱਢਣਾ ਹੈ?
ਪਲਾਸ ਤੇ ਹੋਰ ਵਿੱਚ ਕਰਾਂਗੇ ਫੇਰ।
ਇੰਜਨ ਸਟਾਰਟ ਕਰਨਾ?
ਲੈ ਹੀ ਗਿਆ ਆਪਣਾ ਹਨਾ।
ਹੈਂ?
ਮੈਂ ਹਾਂ ਕੋਈ ਲੈ ਹੀ ਗਿਆ ਸੀ ਹੈਂਡਲ ਜਿਹਾ ਵਾਹਵਾ ਤੇ ਆਈ ਗਿਆ।
ਹੈਂਡਲ ਹੈਂਡਲ ਤਾਂ ਕਿਹਨੇ ਜਾਣੇ ਸੁੱਖੇ? ਤੂੰ ਆਪਣਾ ਆਇਆ ਸੀਗਾ, ਹੈਂਡਲ ਨਾਲ ਲੈ ਗਿਆ ਹੁਣ, ਹੈਨਾ? ਹੈਂਡਲ ਯਾਰ ਉਹਨਾਂ ਨੇ ਕਰਨਾ ਸੀ, ਉਹਨਾਂ ਨੂੰ ਜਿਵੇਂ ਤਾਂਬਾ ਮਿਲ ਗਿਆ, ਤੇਲ ਮਿਲ ਗਿਆ, ਤੇ ਹੈਂਡਲ ਉਹਨਾਂ ਨੇ ਕਰਨਾ ਸੀਗਾ। ਇਹ ਤਾਂ ਆਪਾਂ ਹੀ ਭੁੱਲ ਭੱਲ ਕੇ ਬਾਹਰ ਰੱਖ ਕੇ ਇੱਧਰ। ਨਹੀਂ ਨਹੀਂ, ਹੁਣ ਇਹ ਪੈਨ ਨਹੀਂ ਸਹੀ।
ਪੈਨ ਨਹੀਂ ਸਹੀ ਹੈ।
ਉਹ ਵੀ ਆਏ ਅੱਜ, ਅੱਜ ਵੀ ਗੇੜਾ ਮਾਰਨ ਆਇਆ ਬਈ ਦੇਵ ਓਏ ਤੋਤੀ ਵਰਗੇ।
ਕੌਣ? ਠੀਕ ਆ।
ਉਹਦੇ ਵੀ ਜਿੱਦਾਂ ਆਪਾਂ ਸਪਰੇਅ ਕਰਦੇ ਸੀ ਨਾ,
ਹੂੰ ਹੂੰ।
ਆਣਾ ਗੱਲ ਕਰ, ਕੀ ਪਤਾ ਨਹੀਂ ਕਿਸੇ ਨੂੰ ਪਤਾ ਨਹੀਂ ਲੱਗਿਆ ਬਾਲਣ ਦਾ ਵੀ। ਨਹੀਂ ਬਾਲਣ ਨਾ ਸੁੱਕਾ ਬਈ ਛੱਡਦੇ ਨਹੀਂ
ਉਧਰ ਤਾਂ ਆਪਣੇ ਵਾਂਝੀ ਉਹ ਹੀ ਲੈ ਗਏ, ਵਾੜ ਹੀ ਪੱਟ ਕੇ ਲੈ ਗਏ।
ਹੈਂ। ਹਾਂ, ਵਾੜ ਜੀ ਦੇ ਵੇਲਾ ਦੋ ਤੰਬੇ ਲੈ ਗਿਆ ਸੀ ਕੋਈ। ਇੱਧਰ ਘੱਟ ਆਉਂਦੇ ਆ, ਉੱਧਰ ਬਾਹਲੇ ਜਾਂਦੇ ਆ, ਉੱਧਰ ਐ ਨਾ ਯਾਰ ਸੜਕ ਜਾਂਦੀ ਆ ਬਈ, ਸੜਕ ਤੇ ਕੋਈ ਕੋਈ ਨਾ ਕੋਈ ਤੁਰਿਆ ਹੀ ਫਿਰਦਾ। ਬਾਹਲੇ ਛੋਟੇ ਨਾ ਕਰੀਏ ਹੈ ਨਾ, ਬਾਹਲੇ ਛੋਟੇ ਮੁੜ ਕੇ ਟਿਕਣੇ ਨਹੀਂ। ਅਜੇ ਵੀ ਆਇਆ ਲੋਟ
ਮਾੜਾ
ਤੇਲ
ਇਹ ਤਾਂ ਹੋਊਗਾ।
ਪਾ ਪਾ ਗੇੜਾ। ਐ ਬਹੁਤ ਲਾਈ ਜਾਂਦਾ।
ਆਹ ਨਹੀਂ ਫਿਰਦੀ।
ਕੀ ਨਹੀਂ ਫਿਰਦਾ?
ਹੈਂਡਲ ਜਾ ਕੇ ਇੱਥੋਂ ਧੁੱਪ ਹੁੰਦੀ ਸੀ ਵਿੱਚ ਭਾਈ।
ਉਹ ਵੇ ਹੱਥ ਹੀ ਕਾਲਾ ਫਿਰ ਨਹੀਂ ਘੁੰਮਦੀ ਤਾਂ। ਹੂੰ।
ਠੀਕ ਹੈ।
ਚੱਕ ਦੇ ਭੜਕਾ ਦੇ। ਚੱਲ ਮੈਂ ਚੱਲ ਪਿਆ।
ਇਹਦਾ ਹੀ ਕਰਨਾ ਵਾਲਾ ਕੰਮ।
ਹੈ।
ਇਹਨੂੰ ਕਰਨਾ ਦਵਾਈ ਦਾ।
ਇਹ ਬੈਲਟ ਚੜਾ ਏ। ਐ ਬੈਲਟ ਦੇਖ ਓਏ, ਉਹ ਬੈਲਟ ਚੜਾ ਦੂਆ ਦੇ ਇੱਥੇ ਘਰੇ ਚੰਗਾ ਘਰ ਨਹੀਂ। ਓਏ ਬੰਦ ਵਾ ਟੱਕਰ ਏ।
ਉਹ ਬੰਦ ਕਰ ਦੇ ਆ ਢੱਕਣ, ਇੱਧਰ ਪਾਣੀ ਆਊਗਾ।
ਬੰਦ ਕਰ ਦੇ।
ਬਣਿਆ ਕੁਛ ਕਿ ਨਹੀਂ?
ਬਣ ਗਿਆ।
ਟ੍ਰਾਂਸਫਾਰਮਰ।
ਆਹ ਵੇਖ ਲੈ ਤਾਂ।
ਨਾਲੇ ਮੂਵੀ ਬਣਾਈ ਜਾਂਦੇ ਵੀ ਆ ਫਲਾਣੇ ਬੰਦੇ ਤੁਰੇ ਫਿਰਦੇ ਇੱਥੇ।
ਬਣਿਆ ਬਣਿਆ ਤਾਂ ਆਵੇ ਲੈ ਕੇ ਆਏ ਆ।
ਨਹੀਂ,
ਹਾਂ, ਸਾਫ਼ ਕਰਨ ਵਾਲੀ ਹੈ ਡਿੱਗੀ ਅੰਦਰੋਂ ਹਨਾ।
ਕਿੰਨੇ ਦਿਨ ਹੋ ਗਏ? ਹਾਂ, ਤਾਂ ਹੀ ਚਲਾਇਆ ਸੀ ਯਾਰ।
ਹਾਂ,
ਇਹ ਬਈ ਪਾਣੀ ਪੂਣੀ ਨਾ ਪੀਓ ਜੀ, ਇਹ ਡੱਡੂ ਮਰੇ ਪਏ ਸੀ ਇੱਕ ਦਿਨ।
ਨਹੀਂ, ਆ ਸਾਫ਼ ਕਰਨ ਵਾਲੀ ਹੈ ਵਿੱਚੋਂ।
ਹਾਂ, ਹੈਗੀ ਸਾਫ਼ ਕਰਨ ਵਾਲੀ। ਅਸਲ ਨਾਲ ਯਾਰ ਇਹ ਜਦੋਂ ਡਿੱਗੀ ਬਣਾਈ ਨਾ, ਇਹ ਬਣਾਈ ਗਲਤ ਦਿੱਤਾ ਕੰਮ।
ਪਾਣੀ ਹੁਣ ਤਾਂ ਬਾਹਲਾ ਪੀਣਾ।
ਇਹਦੇ ਨਾਲ ਥੱਲੇ ਬਈ ਪੈਪ ਨੱਪਣਾ ਸੀ ਜਮਾਂ ਜੜ 'ਚ
ਕੱਢਣੀ ਪਊ ਸਮੁੰਦਰ ਓਏ,
ਹਾਂ,
ਹਾਂ, ਇੱਕ ਚਾਹੀਦਾ ਪਿਆ।
ਪਾਣੀ ਕੱਢਣ ਵਾਸਤੇ
ਹਾਂ,
ਪਾਣੀ ਕੱਢਣ ਵਾਸਤੇ।
ਖੋਲਣੀ ਪਊਗੀ ਹੈ।
ਹੈਂ, ਤੇ ਉਹ ਫਿਰ ਹੌਲੀ ਹੌਲੀ ਪਤਾ ਲੱਗਦਾ ਇਹਨਾਂ ਦਾ।
ਸਾਰਾ ਇੱਥੇ ਆਈ
ਉਹ ਤਾਂ ਹੁਣ ਵੀ ਨਿਕਲ ਆਊਗਾ ਹੁਣ ਵੀ।
ਹਾਂ, ਨਿਕਲ ਜੂ, ਐ ਸਾਲ ਤਾਂ ਫਿਰ ਨਿਕਲ ਹੀ ਜਾਊਗਾ, ਡਰਿਲ ਨਾਲ ਨਿਕਲ ਜੂਗਾ ਮੋਟਰ।
ਖੋਲ ਕੇ ਲੈ ਜਾਣੀ ਪਊਗੀ ਡਿੱਗੀ।
ਉਹ ਟ੍ਰਾਂਸਫਾਰਮਰ ਦਾ ਬਣਿਆ ਕੁਛ ਫਿਰ ਕਿ ਨਹੀਂ?
ਹਾਂ ਵੀ ਲਿਆਂਦਾ।
ਆਵੇ ਲਿਆਂਦਾ।
ਅੱਛਾ, ਉਹਦੇ ਪਰ
ਹਾਂ, ਗਵਰਨਮੈਂਟ ਨੇ ਦਿੱਤਾ, FIR ਕਟਾ ਕੇ ਫਿਰ ਹੀ ਮਿਲਿਆ ਥਾਣੇ 'ਚ
ਠੀਕ ਹੈ, ਠੀਕ ਹੈ। ਫੋਟੋਆਂ ਫੋਟੋਆਂ ਲੈ ਕੇ ਉਹਨੇ ਲਾ ਗਏ।
ਸਾਰਾ ਕੁਛ। ਹੁਣ ਆਉਣਾ ਉਹਨਾਂ ਨੇ ਚੜਾਉਣ ਵਾਸਤੇ।
ਇਹ ਵੀ ਉਹੀ ਆ, ਤਾਂਬੇ ਦਾ ਹੀ ਆ।
ਨਹੀਂ, ਹੁਣ ਨਹੀਂ ਤਾਂਬੇ ਦਾ ਦਿੰਦੇ, ਹੁਣ ਦੂਜੇ
ਨਹੀਂ ਨਹੀਂ,
ਅੱਛਾ,
ਚੱਲਦੇ ਆ। ਤਾਂਬੇ ਵਾਲਾ ਛੱਡਿਆ ਨੇ ਉਹਨਾਂ ਨੇ।
ਹੁਣ ਤਾਂ ਐਲੂਮੀਨੀਅਮ ਦਾ ਆਉਂਦਾ।
ਹੈ ਨਹੀਂ ਯਾਰ ਤਾਰ ਖਾਂ ਇਹਦੇ ਤੋਂ ਕੱਟਣੇ ਪਊਗੀ ਨਾ।
ਕੀ ਹੋ ਗਿਆ?
ਇਹ ਮੋਟਰ ਵੀ ਖੋਲਣੀ ਪਊ, ਪੰਗਾ ਕਿਹੜਾ ਇੱਕ ਹੈ ਨਾ।
ਉਹ ਲਾ ਭਲਾ ਇੱਥੇ ਦੇਵੇ ਉਹ, ਹੈਨਾ?
ਜਾਮ ਹੋ ਗਈ।
ਐਡਾ ਕੰਮ ਨਹੀਂ ਆ, ਖੋਲ ਕੇ ਖੋਲ ਜਾ।
ਵਿੱਚੋਂ ਕੱਢਤੀ ਉਹ, ਵਿੱਚੋਂ ਖਿੱਚ ਕੇ ਤਾਰਾਂ, ਤਾਰਾਂ ਵਿੱਚੋਂ ਖਿੱਚ ਲੀਆਂ ਭੈਣ।
ਖੋਲ ਕੇ ਤਾਂ ਨਿਕਲ ਸਕਦਾ, ਆਪ ਵੀ ਲਾਗੇ ਤਾਰ ਟੱਕਾ ਹੀ ਲਾਉਣਾ, ਜ਼ੋਰ ਹੀ ਲਾਉਣਾ।
ਜ਼ੋਰ ਤਾਂ ਲੱਗ ਜੂਗਾ, ਪੱਟਣੀ ਪਊ ਸਾਰੀ।
ਹਾਂ, ਪਟਣੀ ਪਊ।
ਕੱਟਣੇ ਪਊਗੀ ਮੋਟਰ।
ਆਹ ਤਾਰ ਇੱਕ ਵਿੱਚੋਂ ਆਹ ਕੱਢੀ ਆ, ਵਿੱਚੋਂ ਗਈ ਆ ਵੈਸੇ।
ਇਹ ਖਿੱਚੀ ਜਦੋਂ ਯਾਰ ਗਾਂਹ ਪੱਟ ਲਈ ਉਹਨਾਂ ਨੇ।
ਮੇਰੇ ਸਾਲਿਆਂ ਨੇ ਭੈਣ ਚੋਦ ਨੇ ਵੀ ਕੱਟ ਲਓ ਇੱਥੋਂ ਜੇ ਹੈ ਕਿ ਨਹੀਂ
ਹਾਂ, ਇੱਥੇ ਪਈ ਹੋਊਗੀ।
ਲੈ ਜਾਣੇ ਆ, ਗੱਲ ਠੀਕ ਆ ਜੀ।
ਹੁਣ ਇਹਦਾ ਨਾਮ ਖਰਾਬ ਹੋਵੇ।
ਮੋਟਰ ਤਾਂ ਨਾ ਖਰਾਬ ਕਰੂ ਅਗਲੇ ਦੀ,
ਹਾਂ,
ਆਣਾ ਮੋਟਰ ਵੀ ਲਿਜਾਣੀ ਪਊਗੀ।
ਵੇਖ ਲਾਂਗੇ ਕੀ ਕਰਨਾ ਯਾਰ।
ਨਹੀਂ, ਉਹਨੂੰ ਸੱਦ ਲਾਂਗੇ, ਇੱਥੇ ਕਰ ਲਾਂਗੇ, ਸਾਰ ਕਰ ਜੂਗਾ ਖੇਤ ਹੀ, ਉਹ ਖੇਤ ਹੀ ਕਰ ਜੂਗਾ।
ਹਾਂ,
ਖੇਤ ਕਰ ਜੂਗਾ।
ਬਾਹਰ ਤਾਂ ਨਹੀਂ ਹੋਣੀ।
ਨਵੀਂ ਪਾਉਣਾ ਤਾਂ ਨਵੀਂ ਪਾਉਣਾ ਸੀਜਰ ਤਾਰ ਨੂੰ ਚੱਲ ਕੱਟ ਲੈਂਦੇ।
ਤਾਰ ਤੂਰ ਦਾ ਨਵੀਂ ਪਾਓ ਇਹ ਤਾਂ।
ਉਹਨਾਂ ਕੋਲੇ ਪਲਾਸ ਪਲੂਸ ਵੀ ਤਾਂ ਹੋਊਗਾ ਯਾਰ, ਕੱਟ ਲੈਂਦੇ, ਬਲੇਡ ਸੀ ਉਹਦੇ ਨਾਲ ਕੱਟ ਲੈਂਦੇ ਕਿ ਨਹੀਂ?
ਇਹ
ਯੱਕੇ ਮਾਰੇ ਉਹਨਾਂ ਨੇ ਤਾਂ ਕੰਜਰ ਦੇ ਨੇ। ਆ ਅੰਦਰ ਵੇਖ ਤੂੰ ਅੰਦਰ।
ਐ ਖਿੱਚੀਆਂ ਭੈਣ
ਹਾਂ, ਪੱਤੀਆਂ ਖਿੱਚੀਆਂ ਪਈਆਂ,
ਬਾਹਰ ਖੋਲ ਕੇ।
ਪਤਾ ਨੀ ਟੁੱਟੀਆਂ ਕਿ ਵਿੰਗੀਆਂ ਹੋਈਆਂ। ਬਾਹਰ ਖੋਲ ਲਿਆ ਸੀ ਤਾਂ ਬਸ ਕਰ ਮੈਂ ਨਾ ਲੈ ਚੱਲ। ਲਓ ਵੀ, ਰੱਖਤਾ ਟ੍ਰਾਂਸਫਾਰਮ।
ਚੱਕ ਲੈ ਸਾਰੇ।
ਹੈ
ਆ ਇੰਨੇ ਕੁ ਚੱਕੇ ਇੱਥੇ, ਵੇਖ ਹੋਰ ਹੈਗੇ
ਕੀ ਚੀਜ਼?
ਇੱਥੋਂ ਆ ਭਾਈ ਉਹ
ਬਾਕੀ ਕਿੱਧਰ ਸੱਟੇ? ਇੱਥੇ ਸੀ। ਆ ਪਿਆ ਇੱਕ, ਇੱਕ ਆ ਪਿਆ। ਆ ਪੱਤਰੀ ਜੀ ਵੀ ਰੱਖ ਅੰਦਰ ਬਈ। ਚਲੋ ਹੁਣ ਬਾਲਣ ਜਿਹਾ ਰੱਖੀ ਉੱਤੇ ਨਾ,
ਕਿੰਨੇ ਘੱਟ ਇੱਕ ਘੱਟ?
ਮੋੜ ਕੇ ਰੱਖੀਏ
ਐਂ ਰੱਖ ਲਾ ਬਾਲਣ ਦਾ ਭਾਵੇਂ
ਤਾਂ ਨਾ ਲੱਗ ਜੇ।
ਤਾਂ ਨਾ ਲੱਗ ਜੇ ਕਿਤੇ ਬਾਲਣ।
ਤੇ ਆਹੋ ਫਿਰ ਇੱਕ ਉਹ ਪਾਇਆ ਸੀ ਦੂਜਾ ਦੂਜਾ ਲਾ ਕੇ ਉਹ ਪਾਇਆ ਨਹੀਂ।
ਆ ਪਿਆ ਇੱਕ ਆ ਸੀ, ਆ ਸੀ, ਆ ਸੀ ਇੱਕ।
ਉਹ ਕਿਹੜਾ ਪਾਇਆ ਸੀ ਫਿਰ ਉਹਦਾ? ਜਿਹੜਾ ਉਹ ਪਾਇਆ।
ਉਹ ਚੋ ਚਾਰ ਹੁੰਦੀਆਂ ਆਵੇ, ਚਾਰ ਰਾੜਾਂ ਐ।
ਚੱਲ ਹੁਣ ਆਪਣੇ ਮੋਟਰ ਦਾ ਰਹਿ ਗਿਆ ਨਾ। ਤੇ ਇਹ ਵੀ ਦੇਖ ਕਿਹਤੋਂ ਕਰਾਉਣਾ ਨਾ ਹੈ।
ਸੰਧੂ ਤੋਂ।
ਇੱਥੇ ਨਹੀਂ ਦੁਕਾਨ ਉਹਦੀ ਉਰੇ, ਉਹ ਜਸਪਾਲ ਕਿਆਂ ਕੋਲੇ।
ਹੂੰ ਹੂੰ ਹੂੰ।
ਇਹ ਮੋਟਰਸਾਈਕਲ ਤੇ ਉਹਨੂੰ ਵਿਖਾ ਲਈਏ।
ਉਹ ਹਾਂ, ਹਜੇ ਕਿਹੜਾ ਆਪਾਂ ਚਲਾਉਣੀ, ਫਿਰ ਕਰਾ ਲਾਂਗੇ।
ਉਹ ਚੱਲਦਾ ਹੋਵੇ ਪਾਣੀ ਦਾ ਆਪਾਂ ਲਾਉਣਾ ਹੀ ਹੁਣ ਮੋਟਰ ਤੱਕ ਨਹੀਂ ਕੱਸੇ 'ਚ ਤਾਂ ਹੈ ਨਹੀਂਗਾ।
ਆ ਵਿਆਹ ਤੋਂ ਮਗਰੋਂ।
ਆਪ ਹੀ ਕਰ ਲੈ ਭਾਂਦੀ।
ਆਪ ਤੋਂ ਹੋਣਾ ਨਹੀਂ ਗੁਰਪ੍ਰੀਤ, ਕੀ ਹੋ ਜਾਊਗਾ।
ਏਡਾ ਨਹੀਂ ਕੰਮ ਯਾਰ, ਹੋ ਜਾਊਗਾ, ਏਡਾ ਨਹੀਂ ਕੰਮ।
ਦੋਵਾਂ ਦੇ ਤਾਂ ਹੈਗੇ ਆ ਸੀ ਹੈਨਾ, ਇੱਕ ਤਾਂ ਹੈ ਨਹੀਂ ਇਹਦਾ, ਪਤਾ ਨਹੀਂ ਕਿੱਥੇ ਜੇ ਤਾਰ।
ਹੋਰ ਤਾਂ ਨਹੀਂ ਕੋਈ ਭੇੜ ਦਿਆਂ।
ਮੈਂ ਵੇਖਾਂ
ਆਏ ਕੀ ਚੱਲ ਉਹ ਭੈਣ ਦੇ ਨੇ ਤੂੰ ਪੜਤਾ ਹੋਈ।
ਗਾਂਹ ਬਈ ਹੈਗੀ ਤਾਂ ਤਾਰ ਪਈ ਹੈ ਗਾਂਹ, ਮੈਨੂੰ ਲੱਗਦਾ ਗਾਂਹ ਪਈ ਹੈ ਤਾਰ।
ਹੈਂ?
ਉਹ ਕਸਣਾ ਸੀ ਫਿਰ ਢੱਕਣ ਲਾ ਕੇ, ਉਹ ਤਾਂ ਖੋਲਿਆ ਨੇ
ਅੱਛਾ।
ਉਹ ਜਿਹੜਾ ਕਸਿਆ।
ਆ ਰੱਖ ਯਾਰ।
ਚਲੋ ਬਾਲਣ ਜਿਹਾ ਰੱਖੀਏ ਯਾਰ।